ਸੰਗਤ ਜੀ, ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ ਜੀ, ਉਹਨਾਂ ਨੇ ਇੱਕ ਵਾਰ ਆਪਣੀ ਬਾਂਹ ਆਕਾਸ਼ ਦੇ ਵਿੱਚ 20 ਮੀਲ ਲੰਮੀ ਕੀਤੀ ਸੀ। ਇਹ ਤਸਵੀਰ ਵੀ ਆਪ ਜੀ ਨੇ ਜ਼ਰੂਰ ਦੇਖੀ ਹੋਵੇਗੀ। ਪਰ ਇਹ ਸਾਰਾ ਕੁਝ ਕਿਵੇਂ ਹੋਇਆ, ਮਹਾਰਾਜ ਦੇ ਵਿੱਚ ਕਿੰਨੀ ਸ਼ਕਤੀ ਸੀ, ਬਾਬਾ ਸ੍ਰੀ ਚੰਦ ਜੀ ਵਿੱਚ ਕਿੰਨੀਆਂ ਕਰਾਮਾਤਾਂ ਸਨ ਤੇ ਇਹ ਆਈਆਂ ਕਿਵੇਂ ਨੇ, ਆਓ ਜੀ ਪਾਵਨ ਵਿਚਾਰ ਆਪਾਂ ਸਰਵਣ ਕਰਦੇ ਹਾਂ। ਜਿੱਥੇ ਅੱਜ ਗੁਰਦੁਆਰਾ ਟਾਹਲੀ ਸਾਹਿਬ ਬਣਿਆ ਹੈ, ਉੱਥੇ ਪਹਿਲਾਂ ਗੁਰਦੁਆਰਾ ਸਾਹਿਬ ਨਹੀਂ ਸੀ ਹੁੰਦਾ, ਜੰਗਲ ਹੁੰਦਾ ਸੀ। ਇਹਦੇ ਅੰਦਰ ਜੰਗਲੀ ਜਾਨਵਰ ਵੀ ਹੁੰਦੇ ਸੀ ਜਿਹੜੇ ਲੋਕਾਂ ਦਾ ਤੇ ਫਸਲਾਂ ਦਾ ਬਹੁਤ ਨੁਕਸਾਨ ਕਰ ਦਿੰਦੇ ਸੀ, ਜਿਸ ਕਰਕੇ ਕਿਸਾਨ ਵੀਰ ਬਹੁਤ ਜ਼ਿਆਦਾ ਪਰੇਸ਼ਾਨ ਰਹਿਣ ਲੱਗੇ। ਤੇ ਇਹ ਫਿਰ ਸੰਗਤ ਦਾ ਦੁੱਖ ਬਾਬਾ ਲਖਮੀ ਚੰਦ ਜੀ ਪਾਸੋਂ, ਬਾਬਾ ਲਖਮੀ ਦਾਸ ਜੀ ਦੇ ਪਾਸੋਂ ਦੇਖਿਆ ਨਹੀਂ ਗਿਆ। ਉਹਨਾਂ ਨੇ ਫਿਰ ਇਹਨਾਂ ਜੰਗਲੀ ਜੀਵਾਂ ਦਾ ਸ਼ਿਕਾਰ ਕਰਨਾ ਸ਼ੁਰੂ ਕੀਤਾ। ਪਰ ਇਹ ਸ਼ਿਕਾਰ ਕਰਨ ਤੋਂ ਪਹਿਲਾਂ ਉਹਨਾਂ ਨੇ ਆਪਣੇ ਵੱਡੇ ਭਰਾ ਜੀ ਤੋਂ ਆਗਿਆ ਲਈ ਸੀ। ਪਰ ਉਹਨਾਂ ਨੇ ਆਗਿਆ ਇਸ ਤਰ੍ਹਾਂ ਕੀਤੀ ਸੀ ਬਾਬਾ ਜੀ ਨੇ ਕਿ ਉਹਨਾਂ ਜੀਵਾਂ ਦਾ ਹੀ ਸ਼ਿਕਾਰ ਕਰਨਾ ਜਿਹੜੇ ਕਿਸਾਨਾਂ ਦੇ ਵੈਰੀ ਆ, ਹੋਰ ਕਿਸੇ ਜੀਵ ਨੂੰ ਨਹੀਂ ਮਾਰਨਾ। ਹੁਣ ਬਾਬਾ ਲਖਮੀ ਦਾਸ ਜੀ ਜਦੋਂ ਸ਼ਿਕਾਰ ਕਰਨ ਜਾਂਦੇ ਆ, ਬਾਬਾ ਜੀ ਦੇ ਨਾਲ ਹੋਰ ਸ਼ਿਕਾਰੀ ਵੀ ਜਾਂਦੇ ਆ। ਇੱਕ ਦਿਨ ਕੀ ਹੋਇਆ, ਬਾਬਾ ਲਖਮੀ ਦਾਸ ਜੀ ਸ਼ਿਕਾਰ ਖੇਡ ਕੇ ਆ ਰਹੇ ਆ ਤੇ ਨਾਲ ਹੀ ਉਹਨਾਂ ਦੇ ਜਿਹੜੇ ਸ਼ਿਕਾਰੀ ਆ, ਉਹਨਾਂ ਨੇ ਹਿਰਨਾਂ, ਛੋਟੇ-ਛੋਟੇ ਜਿਹੜੇ ਪਿਆਰੇ ਜੀਵ ਹੁੰਦੇ ਆ, ਖਰਗੋਸ਼, ਉਹਨਾਂ ਨੂੰ ਵੀ ਤੀਰ ਮਾਰੇ ਆ। ਉਹ ਜਿਹੜੇ ਜੀਵ ਆ ਮਾਰ ਕੇ ਚੁੱਕ ਲਿਆਂਦੇ ਆ। ਤੇ ਜਦੋਂ ਬਾਬਾ ਸ੍ਰੀ ਚੰਦ ਜੀ ਉਹਨਾਂ ਦੀ ਸਮਾਧੀ ਖੁੱਲ੍ਹੀ ਆ, ਉਹ ਵੀ ਜੰਗਲ ਦੇ ਵਿੱਚ ਆ ਤੇ ਉਹ ਜੰਗਲ ਦੇ ਵਿੱਚੋਂ ਉਹਨਾਂ ਨਿਰਦੋਸ਼ ਜੀਵਾਂ ਨੂੰ ਮਾਰ ਕੇ ਲਿਆ ਰਹੇ ਆ। ਬਾਬਾ ਜੀ ਨੇ ਜਦੋਂ ਦੇਖਿਆ ਇਹਨਾਂ ਨੇ ਤਾਂ ਹਿਰਨ ਮਾਰੇ ਆ, ਸ਼ਹੇ ਖਰਗੋਸ਼ ਮਾਰੇ ਆ, ਅਜਿਹਾ ਸ਼ਿਕਾਰ ਖੇਡਣ ਦੀ ਤਾਂ ਇਹਨਾਂ ਨੂੰ ਆਗਿਆ ਹੀ ਨਹੀਂ ਸੀ ਦਿੱਤੀ। ਬਾਬਾ ਜੀ ਦਾ ਹਿਰਦਾ ਵਿਰਾਗ ਨਾਲ ਭਰ ਗਿਆ। ਬਾਬਾ ਸ੍ਰੀ ਚੰਦ ਮਹਾਰਾਜ ਕਹਿੰਦੇ, ਲਖਮੀ ਦਾਸ ਜੀ, ਇਹਨਾਂ ਪਿਆਰੇ ਜੀਵਾਂ ਨੂੰ, ਨਿਰਦੋਸ਼ ਜੀਵਾਂ ਨੂੰ ਮਾਰਨ ਦਾ ਲੇਖਾ ਜੋਖਾ ਤਾਂ ਤੁਹਾਨੂੰ ਦੇਣਾ ਹੀ ਪੈਣਾ। ਅਸੀਂ ਤੁਹਾਨੂੰ ਇਹਨਾਂ ਜੀਵਾਂ ਨੂੰ ਮਾਰਨ ਦੀ ਆਗਿਆ ਨਹੀਂ ਸੀ ਦਿੱਤੀ। ਉਹ ਜੀਵਾਂ ਦਾ ਸ਼ਿਕਾਰ ਕਰਨਾ ਸੀ ਜਿਹੜੇ ਲੋਕਾਂ ਦੀਆਂ ਫਸਲਾਂ ਦਾ, ਕਿਸਾਨਾਂ ਦਾ ਨੁਕਸਾਨ ਕਰਦੇ ਆ। ਪਰ ਤੁਸੀਂ ਇਹ ਕੀ ਕੀਤਾ? ਇਹ ਨਿਰਦੋਸ਼ ਜੀਆਂ ਦਾ ਕੀ ਕਸੂਰ ਸੀ? ਜੇ ਤੁਸੀਂ ਇਹਨਾਂ ਦਾ ਸ਼ਿਕਾਰ ਕੀਤਾ, ਲੇਖਾ ਦੇਣਾ ਹੀ ਪੈਣਾ, ਭਾਵੇਂ ਗੁਰੂ ਪੁੱਤਰ ਹੋ। ਉਦੋਂ ਬਾਬਾ ਲਖਮੀ ਦਾਸ ਜੀ ਨੇ ਇਹ ਅੱਗੋਂ ਪ੍ਰਸ਼ਨ ਪੁੱਛਿਆ, ਬਾਬਾ ਜੀ, ਅਸੀਂ ਤਾਂ ਸੱਚੇ ਪਾਤਸ਼ਾਹ ਜੀ ਦੇ ਪੁੱਤਰ ਹਾਂ, ਕੀ ਸਾਨੂੰ ਵੀ ਲੇਖਾ ਦੇਣਾ ਪਵੇਗਾ? ਅੱਗੋਂ ਬਾਬਾ ਜੀ ਨੇ ਉੱਤਰ ਦਿੱਤਾ ਕਿ ਹਾਂ, ਸਭ ਨੂੰ ਲੇਖਾ ਦੇਣਾ ਪੈਂਦਾ। ਸਭਨਾ ਕਾ ਦਰ ਲੇਖਾ ਹੋਏ, ਕਰਨੀ ਬਾਝੋਂ ਤਰੇ ਨਾ ਕੋਏ। ਜਦੋਂ ਬਾਬਾ ਜੀ ਦੇ ਬੋਲ ਸੁਣੇ ਆ ਲਖਮੀ ਦਾਸ ਜੀ, ਉਹਨਾਂ ਨੇ ਮਰੇ ਹੋਏ ਜਿਹੜੇ ਜੀਵ ਸੀ ਉਹਨਾਂ ਦੇ ਉੱਪਰ ਜਲ ਦਾ ਛਿੱਟਾ ਦੇ ਕੇ ਉਹਨਾਂ ਨੂੰ ਤਾਂ ਸਰਜੀਤ ਕਰ ਦਿੱਤਾ।
ਗੁਰੂ ਪੁੱਤਰ ਸਨ, ਰਿੱਧੀਆਂ ਸਿੱਧੀਆਂ ਉਹਨਾਂ ਦੇ ਪਾਸ ਹੋਣੀ ਸੁਭਾਵਿਕ ਜਿਹੀ ਗੱਲ ਆ। ਫਿਰ ਘਰੇ ਆਏ ਆ ਸੰਗਤ ਜੀ ਤੇ ਇੱਕ ਘੋੜਾ ਤਿਆਰ ਕੀਤਾ, ਆਪਣੇ ਪੁੱਤਰ ਧਰਮਚੰਦ ਤੇ ਆਪਣੀ ਘਰਵਾਲੀ ਨੂੰ ਬਿਠਾ ਲਿਆ ਤੇ ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ ਦੇ ਕੋਲ ਆ ਗਏ ਆ ਤੇ ਕਹਿਣ ਲੱਗੇ, ਬਾਬਾ ਜੀ ਅਸੀਂ ਤਾਂ ਜੇ ਲੇਖਾ ਦੇਣਾ ਹੁਣੇ ਹੀ ਦੇ ਕੇ ਆਉਂਦੇ ਹਾਂ, ਸੱਚਖੰਡ ਚੱਲੇ ਹਾਂ। ਇਤਨੇ ਬਚਨ ਕਹਿ ਕੇ ਬਾਬਾ ਲਖਮੀ ਦਾਸ ਜੀ ਨੇ ਆਪਣੇ ਪੁੱਤਰ ਨੂੰ, ਆਪਣੀ ਇਸਤਰੀ ਨੂੰ ਘੋੜੇ 'ਤੇ ਬਿਠਾ ਲਿਆ ਹੈ ਤੇ ਅਸਮਾਨ ਵੱਲ ਉਡਾਰੀ ਲਾਉਣੀ ਸ਼ੁਰੂ ਕੀਤੀ ਹੈ। ਜਦੋਂ ਬਾਬਾ ਸ੍ਰੀ ਚੰਦ ਜੀ ਮਹਾਰਾਜ ਨੇ ਅਸਮਾਨ ਵੱਲ ਦੇਖਿਆ ਤਾਂ ਸੋਚਿਆ, ਜੇ ਇਸ ਤਰ੍ਹਾਂ ਬਾਬਾ ਲਖਮੀ ਦਾਸ ਜੀ ਆਪਣੇ ਪੁੱਤਰ ਨੂੰ ਨਾਲ ਲੈ ਜਾਣਗੇ ਤਾਂ ਬੇਦੀ ਵੰਸ਼ ਫਿਰ ਅੱਗੇ ਨਹੀਂ ਚੱਲ ਪਾਵੇਗਾ। ਸਾਡੇ ਪਿਤਾ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਵੰਸ਼ ਕਿਵੇਂ ਚੱਲੇਗਾ, ਕਿਉਂਕਿ ਜੇ ਇਹਨਾਂ ਨੂੰ ਹੀ ਇੱਕ ਬੱਚੇ ਨੂੰ, ਸਾਹਿਬਜ਼ਾਦੇ ਨੂੰ ਸੱਚਖੰਡ ਲੈ ਜਾਣਗੇ। ਬਾਬਾ ਜੀ ਨੇ ਇਹ ਗੱਲ ਸੋਚੀ ਆ। ਬਾਬਾ ਲਖਮੀ ਦਾਸ ਜੀ ਦਾ ਘੋੜਾ ਅਸਮਾਨ ਵਿੱਚ 20 ਮੀਲ ਉੱਪਰ ਜਾ ਚੁੱਕਾ ਸੀ ਉਦੋਂ। ਤਾਂ ਉਦੋਂ ਬਾਬਾ ਸ੍ਰੀ ਚੰਦ ਜੀ ਮਹਾਰਾਜ ਨੇ ਇੱਕ ਅਨੋਖਾ ਕੌਤਕ ਕੀਤਾ। ਬਾਬਾ ਜੀ ਨੇ ਆਪਣੀ ਬਾਂਹ 20 ਮੀਲ ਲੰਮੀ ਕਰਕੇ ਆਪਣੇ ਭਤੀਜੇ ਧਰਮਚੰਦ ਜੀ ਨੂੰ, ਜੋ ਆਕਾਸ਼ ਦੇ ਵਿੱਚ ਘੋੜਾ ਉੱਡਦਾ ਹੈ, ਬਾਬਾ ਜੀ ਨੇ ਉਹਨੂੰ ਫੜ ਕੇ ਧਰਤੀ 'ਤੇ ਲਿਆਂਦਾ ਹੈ। ਉਸ ਦਿਨ ਤੋਂ ਬਾਬਾ ਸ੍ਰੀ ਚੰਦ ਜੀ ਮਹਾਰਾਜ ਬਾਬਾ ਧਰਮਚੰਦ ਜੀ ਨੂੰ ਆਪਦੇ ਕੋਲ ਹੀ ਰੱਖਦੇ ਆ, ਪਾਲਣਾ ਕਰਦੇ ਆ। ਹੁਣ ਬਾਲਕ ਧਰਮਚੰਦ ਜੀ ਉਮਰ ਵਿੱਚ ਬੜੇ ਛੋਟੇ ਆ, ਬਾਲਕ ਸੀ, ਬੱਚੇ ਸੀ। ਕਹਿੰਦੇ ਜਦੋਂ ਬਾਬਾ ਸ੍ਰੀ ਚੰਦ ਜੀ ਸਮਾਧੀ ਲਾਉਂਦੇ ਹੁੰਦੇ ਸੀ ਉਦੋਂ ਕੀ ਹੁੰਦਾ ਸੀ ਤਾਂ ਇਹ ਬਾਲਕ ਧਰਮਚੰਦ ਆ ਕੇ ਉਹਨਾਂ ਦੀਆਂ ਜਟਾਵਾਂ ਵੀ ਖਿੱਚਦੇ, ਕਦੀ ਕਦੀ ਉਹਨਾਂ ਦੇ ਮੋਢਿਆਂ 'ਤੇ ਵੀ ਬਹਿ ਜਾਂਦੇ, ਜਿਸ ਕਰਕੇ ਬਾਬਾ ਸ੍ਰੀ ਚੰਦ ਜੀ ਦੀ ਸਮਾਧੀ ਵੀ ਖੁੱਲ੍ਹ ਜਾਇਆ ਕਰਦੀ ਸੀ। ਤੇ ਬਾਬਾ ਸ੍ਰੀ ਚੰਦ ਜੀ ਇਹ ਬਾਲਕ ਨੂੰ ਬਹੁਤ ਪਿਆਰ ਕਰਦੇ ਤੇ ਧਰਮਚੰਦ ਦੇ ਮੂੰਹ ਵਿੱਚ ਆਪਣੇ ਪੈਰ ਦਾ ਅੰਗੂਠਾ ਪਾ ਕੇ ਰੱਖਦੇ, ਜਿਸ ਵਿੱਚੋਂ ਸ਼ਕਤੀ ਦੇ ਨਾਲ ਦੁੱਧ ਸਿੰਮਦਾ ਹੁੰਦਾ ਸੀ। ਕਲਾ ਸੀ ਬਾਬਾ ਧਰਮਚੰਦ ਜੀ ਦਾ ਦੁੱਧ ਪੀ ਕੇ ਇਸ ਤਰ੍ਹਾਂ ਪਾਲਣ ਪੋਸ਼ਣ ਹੁੰਦਾ ਰਿਹਾ। ਕਹਿੰਦੇ ਬਾਬਾ ਸ੍ਰੀ ਚੰਦ ਜੀ ਮਹਾਰਾਜ ਧਰਮਚੰਦ ਬਾਲਕ ਨੂੰ ਜਦੋਂ ਇਸ਼ਨਾਨ ਕਰਾਉਂਦੇ, ਉਹਦੇ ਕੱਪੜੇ ਬਦਲਿਆ ਕਰਦੇ, ਰਾਤ ਨੂੰ ਆਪਣੇ ਨਾਲ ਹੀ ਸਵਾਉਂਦੇ ਹੁੰਦੇ ਸੀ। ਇੰਨਾ ਪਿਆਰ ਆਪਣੇ ਭਤੀਜੇ ਦੇ ਨਾਲ ਬਾਬਾ ਸ੍ਰੀ ਚੰਦ ਜੀ ਮਹਾਰਾਜ ਸੋਚਿਆ ਕਰਦੇ ਤੇ ਕਹਿੰਦੇ, ਪ੍ਰਮਾਤਮਾ ਤੂੰ ਧੰਨ ਹੈ, ਜਿਹੜਾ ਕਾਰਜ ਗ੍ਰਹਿਸਤੀਆਂ ਦਾ ਸੀ ਆਪਣੇ ਬਾਲਕ ਨੂੰ ਪਾਲਣ ਦਾ ਕੰਮ ਮੇਰੇ ਤੋਂ ਕਰਵਾ ਰਿਹਾ। ਬੱਚੇ ਨੂੰ ਨਵਾਉਣਾ ਧਵਾਉਣਾ, ਉਹਦੇ ਕੱਪੜੇ ਬਦਲ ਕੇ ਉਹਨੂੰ ਰੋਟੀ ਦੇਣੀ, ਮੂੰਹ ਮੰਗੀ ਚੀਜ਼ ਲਿਆ ਕੇ ਦੇਣੀ ਤੇ ਉਹਦਾ ਪਾਲਣ ਪੋਸ਼ਣ ਕਰਨਾ। ਹੇ ਦਾਤਾਰ ਪਾਤਸ਼ਾਹ, ਇਹ ਸਾਰਾ ਕੰਮ ਤੂੰ ਮੇਰੇ ਤੋਂ ਕਰਵਾ ਰਿਹਾ, ਤੂੰ ਬੇਅੰਤ ਹੈ, ਤੂੰ ਵਾਹਿਗੁਰੂ ਧੰਨ ਹੈ। ਜਦੋਂ ਬਾਬਾ ਧਰਮਚੰਦ ਜੀ ਵੱਡੇ ਹੋਏ ਆ ਤਾਂ ਉਹਨਾਂ ਦਾ ਵਿਆਹ ਕੀਤਾ। ਬਾਬਾ ਧਰਮਚੰਦ ਜੀ ਅੱਗੇ ਦੋ ਪੁੱਤਰ ਹੋਏ ਉਹਨਾਂ ਦੇ, ਇੱਕ ਬਾਬਾ ਮਾਨਕ ਚੰਦ ਜੀ, ਇੱਕ ਬਾਬਾ ਮੇਹਰ ਚੰਦ ਜੀ। ਫਿਰ ਇਹਨਾਂ ਤੋਂ ਬਾਅਦ ਬੇਦੀ ਵੰਸ਼ ਚੱਲਦੀ ਰਹੀ ਆ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ ਨੇ ਸਭ ਤੋਂ ਵੱਡੀ ਉਮਰ ਭੋਗੀ ਹੈ। ਕਈ ਵਿਦਵਾਨ ਤਾਂ 150 ਸਾਲ ਤੋਂ ਉੱਪਰ ਬਾਬਾ ਜੀ ਦੀ ਉਮਰ ਮੰਨਦੇ ਆ। ਇਹ ਸਾਰਾ ਕੁਝ ਇਸ ਕਰਕੇ ਹੀ ਸੰਭਵ ਹੋ ਗਿਆ ਕਿ ਬਾਬਾ ਜੀ ਦਾ ਬਹੁਤ ਜ਼ਿਆਦਾ ਤਪ ਸੀ, ਸਿਮਰਨ ਸੀ, ਉਹਨਾਂ ਕੋਲ ਬੇਅੰਤ ਰਿੱਧੀਆਂ ਸਿੱਧੀਆਂ ਕਰਾਮਾਤਾਂ ਸੀਗੀਆਂ ਤੇ ਉਦੋਂ ਤੋਂ ਲੈ ਕੇ ਅੱਜ ਤੱਕ ਬਾਬਾ ਸ੍ਰੀ ਚੰਦ ਜੀ ਮਹਾਰਾਜ ਦੀ ਜੈ ਜੈਕਾਰ ਹੋ ਰਹੀ ਹੈ। ਬਾਬਾ ਸ੍ਰੀ ਚੰਦ ਜੀ ਦਾ ਆਗਮਨ ਜਿਹੜਾ ਹੈ 1551 ਵਿਕਰਮੀ ਭਾਦੋਂ ਸਦੀ 9 ਨੂੰ ਮਾਤਾ ਸੁਲੱਖਣੀ ਜੀ ਦੀ ਕੁੱਖ ਤੋਂ ਹੋਇਆ ਸੀ ਤੇ ਬਾਬਾ ਸ੍ਰੀ ਚੰਦ ਜੀ ਨੇ ਸਭ ਤੋਂ ਵੱਧ ਉਮਰ ਪਿੰਡ ਬਾਠ ਦੇ ਵਿੱਚ ਭੋਗੀ ਆ। ਪਿੰਡ ਬਾਠ ਵਿੱਚ ਇੱਕ ਜੋਗੀ ਰਹਿੰਦਾ ਸੀ। ਉੱਥੋਂ ਦੇ ਸਾਰੇ ਲੋਕ ਉਹ ਜੋਗੀ ਨੂੰ ਪੂਜਦੇ ਹੁੰਦੇ ਸੀ ਤੇ ਜਦੋਂ ਜੋਗੀ ਨੇ ਸੁਣਿਆ ਕਿ ਇੱਥੇ ਬਾਬਾ ਸ੍ਰੀ ਚੰਦ ਜੀ ਆਏ ਹੋਏ ਆ, ਉਹ ਆ ਚੁੱਕੇ ਆ ਪਿੰਡ ਦੇ ਵਿੱਚ, ਤਾਂ ਉਹ ਇਹ ਗੱਲ ਸੁਣ ਕੇ ਖੁਸ਼ ਨਹੀਂ ਸੀ ਹੋਇਆ। ਕਿਉਂਕਿ ਸਾਧ ਸੰਗਤ ਜੀ, ਅਕਸਰ ਵੇਖਿਆ ਗਿਆ ਜਦੋਂ ਕਿਸੇ ਥਾਂ 'ਤੇ ਕਿਸੇ ਦੀ ਪੂਜਾ ਹੋ ਰਹੀ ਹੋਵੇ ਤੇ ਉਹਦੀ ਪੂਜਾ ਘਟਣੀ ਸ਼ੁਰੂ ਹੋ ਜੇ, ਕੋਈ ਹੋਰ ਮਹਾਂਪੁਰਖ ਆ ਜੇ, ਫਿਰ ਉਹ ਖੁਸ਼ ਕਿਵੇਂ ਹੋ ਸਕਦਾ? ਉਹਦੀ ਸੂਖਮ ਹਉਮੈ ਨੂੰ ਸੱਟ ਵੱਜੀ ਆ, ਇਹ ਵੀ ਈਰਖਾ ਹੋ ਜਾਂਦੀ ਆ ਕਿ ਇਹਦੇ ਆਉਣ ਨਾਲ ਮੇਰੀ ਪੂਜਾ ਵਿੱਚ ਘਾਟਾ ਪੈ ਜਾਵੇਗਾ, ਕਿਤੇ ਲੋਕ ਇਹਦੇ ਵੱਲ ਨਾ ਹੋ ਜਾਣ, ਕਿਤੇ ਇਹਨੂੰ ਹੀ ਨਾ ਪੂਜਣ ਲੱਗ ਜਾਣ। ਇਹ ਅੱਜ ਦੇ ਸਮੇਂ ਵੀ ਹੁੰਦਾ, ਪਹਿਲਾਂ ਵੀ ਹੁੰਦਾ ਆ ਰਿਹਾ। ਉਹ ਜੋਗੀ ਨੇ ਆਪਣੇ ਇੱਕ ਚੇਲੇ ਨੂੰ ਅੰਬ ਦਿੱਤਾ ਤੇ ਕਹਿੰਦਾ, ਜਾ ਬਾਬਾ ਸ੍ਰੀ ਚੰਦ ਜੀ ਨੂੰ ਮੱਥਾ ਟੇਕ ਦੇ। ਪਰ ਬਾਬਾ ਸ੍ਰੀ ਚੰਦ ਜੀ ਜਾਣੀ ਜਾਣ, ਜਦੋਂ ਜੋਗੀ ਦਾ ਚੇਲਾ ਬਾਬਾ ਜੀ ਕੋਲ ਆਇਆ, ਉਹਨੇ ਅੰਬ ਭੇਟ ਕੀਤਾ ਹੈ। ਬਾਬਾ ਜੀ ਜਾਣਦੇ ਸੀ ਕਿ ਇਹ ਅੰਬ ਖਾਣ ਵਾਸਤੇ ਨਹੀਂ ਦਿੱਤਾ, ਉਹਨੇ ਸਗੋਂ ਇਹ ਅੰਬ ਤਾਂ ਦਿੱਤਾ ਕਿ ਤੁਸੀਂ ਇੱਥੋਂ ਚਲੇ ਜਾਓ, ਇਹ ਜਗ੍ਹਾ ਨੂੰ ਛੱਡ ਕੇ ਹੁਣ ਜਾਣਾ ਕਰੋ। ਬਾਬਾ ਜੀ ਨੇ ਉਸ ਜੋਗੀ ਦੇ ਚੇਲੇ ਨੂੰ ਕਿਹਾ ਕਿ ਅਸੀਂ ਇਕੱਲੇ ਹਾਂ, ਤਿੰਨਾਂ ਜਣਿਆਂ ਵਿੱਚ ਇੱਕ ਅੰਬ ਕਿਵੇਂ ਭਲਾ ਵੰਡਿਆ ਜਾ ਸਕਦਾ ਹੈ? ਅਸੀਂ ਹਾਂ ਤੇ ਇੱਥੇ ਭਾਈ ਕਮਲੀਆ ਜੀ ਆ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਪੋਤੇ ਬਾਬਾ ਲਖਮੀ ਦਾਸ ਜੀ ਦੇ ਪੁੱਤਰ ਧਰਮਚੰਦ ਜੀ ਵੀ ਹਨ। ਇੱਕ ਅੰਬ ਤਿੰਨਾਂ ਵਿੱਚ ਕਿਵੇਂ ਵੰਡਿਆ ਜਾ ਸਕਦਾ? ਇਉਂ ਕਰ, ਤੂੰ ਸਾਨੂੰ ਤਿੰਨ ਅੰਬ ਲਿਆ ਕੇ ਦੇ। ਤੇ ਜਦੋਂ ਇਹ ਚੇਲੇ ਨੇ ਜਾ ਕੇ ਸਾਰੀ ਗੱਲ ਆਪਣੇ ਗੁਰੂ ਜੋਗੀ ਨੂੰ ਦੱਸੀ ਆ, ਤੇ ਜਦੋਂ ਜੋਗੀ ਨੇ ਗੱਲ ਸੁਣੀ ਆ, ਸੜ ਬਲ ਗਿਆ ਤੇ ਫਿਰ ਬਹੁਤ ਗੁੱਸੇ 'ਚ ਆ ਕੇ ਆਪਦੇ ਚੇਲੇ ਨੂੰ ਕਹਿੰਦਾ, ਬਾਬਾ ਸ੍ਰੀ ਚੰਦ ਜੀ ਕੋਲ ਜਾ ਦੁਬਾਰਾ, ਉਹਨਾਂ ਨੂੰ ਕਹਿ ਦੇ ਜੇ ਉਹਨਾਂ ਦੇ ਵਿੱਚ ਇੰਨੀ ਸ਼ਕਤੀ ਆ ਤਾਂ ਆਪੇ ਹੀ ਅੰਬ ਪੈਦਾ ਕਰ ਲੈਣ, ਉਹ ਚੇਲੇ ਨੇ ਆ ਕੇ ਬਾਬਾ ਜੀ ਨੂੰ ਉਸੇ ਤਰ੍ਹਾਂ ਹੀ ਆਖ ਦਿੱਤਾ। ਜਦੋਂ ਗੱਲ ਸੁਣੀ ਆ ਨਾ ਬਾਬਾ ਜੀ ਨੇ ਫਿਰ ਵੀ ਇਹ ਹਉਮੈ ਆ ਗਈ ਆ, ਤੇ ਬਾਬਾ ਜੀ ਨੇ ਇੱਕ ਖੱਪਰ ਦੇ ਵਿੱਚ ਉਹ ਅੰਬ ਨੂੰ ਨਿਚੋੜ ਲਿਆ ਤੇ 5-6 ਕਿੱਲੇ ਦੇ ਵਿੱਚ ਛਿੱਟਾ ਦੇ ਦਿੱਤਾ ਹੈ। ਜਿੱਥੇ ਬਾਬਾ ਸ੍ਰੀ ਚੰਦ ਜੀ ਮਹਾਰਾਜ ਨੇ ਛਿੱਟਾ ਦਿੱਤਾ ਸੀ, ਉਸ ਥਾਂ 'ਤੇ ਅੱਜ ਵੀ ਅੰਬਾਂ ਦੇ ਬਾਗ ਲੱਗੇ ਹੋਏ ਆ। ਇਹ ਥਾਂ ਗੁਰਦੁਆਰਾ ਬਾਰਠ ਸਾਹਿਬ ਜੀ ਦੇ ਕੋਲ ਹੈ ਤੇ ਜਿੱਥੇ ਬਾਬਾ ਜੀ ਨੇ ਧੂਣਾ ਲਾਇਆ ਸੀ, ਉੱਥੇ ਬਾਬਾ ਜੀ ਨੇ ਉਹ ਅੰਬ ਦੀ ਗੁਠਲੀ ਕੱਢ ਦਿੱਤੀ। ਜਿਸ ਗੁਠਲੀ ਨੂੰ ਬਾਬਾ ਜੀ ਨੇ ਉੱਥੇ ਗੱਡਿਆ ਸੀ, ਅੱਜ ਵੀ ਉਸੇ ਅੰਬ ਦੇ ਦਰਖਤ ਨੂੰ 12 ਮਹੀਨੇ ਫਲ ਲੱਗਦੇ ਆ। ਇਹ ਕਰਾਮਾਤ ਆ, ਕਹਿੰਦੇ ਨੇ ਸੰਗਤ ਜੀ, ਜਿੱਥੇ ਬਾਬਾ ਜੀ ਨੇ ਛਿੱਟਾ ਦਿੱਤਾ, ਇਤਿਹਾਸਕਾਰ ਕਹਿੰਦੇ ਆ ਅਗਲੇ ਦਿਨ ਹੀ ਉੱਥੇ ਅੰਬਾਂ ਦੇ ਬੂਟੇ ਖੜ੍ਹੇ ਹੋਏ ਸੀ। ਫਿਰ ਬਾਬਾ ਜੀ ਨੇ ਉੱਥੋਂ ਦੇ ਸੇਵਾਦਾਰਾਂ ਨੂੰ, ਭਾਈ ਕਮਲੀਆ ਜੀ ਨੂੰ ਇੱਕ ਗੱਲ ਕਹੀ ਸੀ, ਇਹ ਅੰਬ ਕਦੇ ਵੀ ਵੇਚਣੇ ਨਹੀਂ, ਜਿਹੜਾ ਵੀ ਇੱਥੇ ਆਵੇ ਰਾਹੀ ਪਾਂਧੀ ਉਹਨਾਂ ਨੂੰ ਛਕਾਉਣੇ ਆ। ਕਿਉਂਕਿ ਕਈ ਵਾਰੀ ਬੰਦੇ ਦੇ ਮਨ ਦੇ ਵਿੱਚ ਇਹ ਖਿਆਲ ਆ ਜਾਂਦਾ ਕਿ ਕੋਈ ਗੱਲ ਨਹੀਂ, ਹੁਣ ਇਹ ਅੰਬਾਂ ਦਾ ਬਾਗ ਲੱਗ ਗਿਆ, ਆਪਾਂ ਕਮਾਈ ਕਰ ਲਈਏ। ਬਾਬਾ ਜੀ ਕਹਿੰਦੇ ਨਹੀਂ, ਇਹ ਆਏ ਗਏ ਟਹਿਲੂਆਂ ਦੀ, ਆਏ ਗਏ ਰੱਬ ਦੇ ਪਿਆਰੇ, ਆਈ ਗਈ ਸੰਗਤ ਦੀ ਸੇਵਾ ਵਾਸਤੇ ਆ। ਏਡੀ ਕਲਾ ਦਿਖਾ ਦਿੱਤੀ ਆ। ਇਸ ਤਰ੍ਹਾਂ ਛੇਵੇਂ ਪਾਤਸ਼ਾਹ ਜੀ ਮਹਾਰਾਜ ਮੀਰੀ ਅਤੇ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਪਰਿਵਾਰ ਸਮੇਤ ਇੱਥੇ ਆਏ ਆ। ਉਹਨਾਂ ਨੇ ਇੱਥੇ ਆ ਕੇ ਲੰਗਰ ਦੇ ਵਿੱਚ ਸੇਵਾ ਕੀਤੀ। ਜਦੋਂ ਲੰਮੇ ਸਮੇਂ ਤੱਕ ਪਰਿਵਾਰ ਸੇਵਾ ਕਰਦਾ ਰਿਹਾ, ਉਦੋਂ ਬਾਬਾ ਸ੍ਰੀ ਚੰਦ ਜੀ ਨੇ ਆਪਣੇ ਇਹਨਾਂ ਨੂੰ ਕੋਲ ਬੁਲਾਇਆ। ਬਾਬਾ ਸ੍ਰੀ ਚੰਦ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਪੁੱਛਿਆ ਕਿ ਤੁਹਾਡੇ ਕਿੰਨੇ ਪੁੱਤਰ ਹਨ ਜੀ? ਮਹਾਰਾਜ ਜੀ ਕਹਿੰਦੇ ਸਾਡੇ 5 ਪੁੱਤਰ ਹਨ। ਬਾਬਾ ਸ੍ਰੀ ਚੰਦ ਜੀ ਨੇ ਆਖਿਆ, ਕਿਰਪਾ ਕਰਕੇ ਸਾਨੂੰ ਦੱਸੋ ਸਾਡੇ ਵਾਸਤੇ ਕੋਈ ਪੁੱਤਰ ਹੈ? ਇਹਨਾਂ ਵਿੱਚੋਂ ਕੋਈ ਬਾਬੇ ਕਾ ਵੀ ਹੈ? ਉਦੋਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਖਿਆ ਸੀ ਬਾਬਾ ਗੁਰਦਿੱਤਾ ਜੀ ਨੂੰ, ਬਾਬਾ ਸ੍ਰੀ ਚੰਦ ਜੀ ਨੂੰ ਵੀ ਇਹ ਪੁੱਤਰ ਆਪ ਜੀ ਨੂੰ ਭੇਟ ਕਰਦੇ ਆ। ਸੰਗਤ ਜੀ, ਬਾਬਾ ਗੁਰਦਿੱਤਾ ਜੀ ਦੇ ਪੁੱਤਰ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਹੋਏ ਆ। ਤੇ ਬਾਬਾ ਗੁਰਦਿੱਤਾ ਜੀ ਨੇ ਭਾਂਡਿਆਂ ਦੀ ਤੇ ਲੰਗਰ ਦੀ ਉੱਥੇ ਬੇਅੰਤ ਸੇਵਾ ਕਰਨੀ। ਬਾਬਾ ਗੁਰਦਿੱਤਾ ਜੀ ਬਾਬਾ ਸ੍ਰੀ ਚੰਦ ਜੀ ਗੱਦੀ ਦੇ ਪਹਿਲੇ ਮਹੰਤ ਹੋਏ ਆ। ਸਭ ਤੋਂ ਪਹਿਲਾਂ ਜੇ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਕਿਸੇ ਨੇ ਕੀਤਾ ਹੈ ਤਾਂ ਉਹ ਉਦਾਸੀਨ ਮੱਤ ਨੇ ਕੀਤਾ ਹੈ, ਯਾਦ ਰੱਖਣਾ। ਬਾਬਾ ਸ੍ਰੀ ਚੰਦ ਜੀ ਮਹਾਰਾਜ ਸਦਾ ਹੀ ਉਦਾਸੀਨ ਮੱਤ ਵਿੱਚ ਟਿਕੇ ਰਹੇ ਆ। ਕਈ ਲੋਕ ਇਹ ਕਹਿ ਦਿੰਦੇ ਆ ਬਾਬਾ ਸ੍ਰੀ ਚੰਦ ਜੀ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਗੁਰਗੱਦੀ ਕਿਉਂ ਨਹੀਂ ਦਿੱਤੀ? ਅਸਲ ਵਿੱਚ ਪੂਰਨ ਰੂਪ ਦੇ ਵਿੱਚ ਜਦੋਂ ਆਪਾਂ ਗੱਲ ਨੂੰ ਸਮਝਾਂਗੇ ਪਤਾ ਲੱਗੇਗਾ, ਕਿਉਂਕਿ ਬਾਬਾ ਜੀ ਤਾਂ ਸਦਾ ਹੀ ਭਗਤੀ ਵਿੱਚ ਲੀਨ ਰਹਿੰਦੇ ਸੀ, ਸਮਾਧੀ ਲਾਈ ਰੱਖਣੀ, ਕਦੇ ਉਹਨਾਂ ਨੇ ਗੁਰਗੱਦੀ 'ਤੇ ਆਪਣਾ ਹੱਕ ਨਹੀਂ ਸੀ ਜਤਾਇਆ। ਦਸਵੇਂ ਪਾਤਸ਼ਾਹ ਜੀ ਦੇ ਹੁਕਮਾਂ ਵਿੱਚ ਆਪ ਜੀ ਨੂੰ ਇਹ ਦਿਖੇਗਾ ਕਿ ਮਹਾਰਾਜ ਨੇ ਹੁਕਮ ਦਿੱਤਾ ਸੀ ਕਿ ਖਾਲਸਾ ਧੀਰ ਮੱਲਿਆਂ ਤੋਂ ਦੂਰੀ ਬਣਾ ਕੇ ਰੱਖੇ, ਪਰ ਤੁਹਾਨੂੰ ਕਿਤੇ ਵੀ ਹੁਕਮ ਨਹੀਂ ਦਿਸੇਗਾ ਕਿ ਖਾਲਸਾ ਉਦਾਸੀਨ ਮੱਤ ਵਾਲੇ ਸੰਤਾਂ ਤੋਂ ਦੂਰੀ ਬਣਾ ਕੇ ਰੱਖੇ। ਸੋ ਬਾਬਾ ਸ੍ਰੀ ਚੰਦ ਜੀ ਦੀ ਇਸ ਸੰਸਾਰ ਵਿੱਚ ਸਦਾ ਹੀ ਜੈ ਜੈਕਾਰ ਹੁੰਦੀ ਰਹਿਣੀ ਆ। ਇੱਕ ਵਾਰ ਬਾਬਾ ਸ੍ਰੀ ਚੰਦ ਜੀ ਮਹਾਰਾਜ ਨੇ ਇਹ ਸੋਚਿਆ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਗੁਰੂ ਨਾਨਕ ਜੀ ਦੀ ਚੌਥੀ ਗੱਦੀ ਤੇ ਬੈਠੇ ਆ, ਕਿਉਂ ਨਾ ਅਸੀਂ ਜਾ ਕੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰੀਏ। ਤੇ ਬਾਬਾ ਸ੍ਰੀ ਚੰਦ ਜੀ ਇਸ ਤਰ੍ਹਾਂ ਹੀ ਵਿਚਾਰ ਕਰਕੇ ਆਪਣੇ ਸੇਵਕ ਭਾਈ ਗੋਦੜੀਆ ਜੀ ਦੀ ਸਵਾਰੀ ਕਰਕੇ ਚਲੇ ਗਏ ਆ। ਤੇ ਜਦੋਂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਸੁਣਿਆ ਕਿ ਸਾਹਿਬ ਜੀ ਦੇ ਸਾਹਿਬਜ਼ਾਦੇ ਆ ਰਹੇ ਆ, ਬਾਬਾ ਸ੍ਰੀ ਚੰਦ ਜੀ ਬਾਬਾ ਨਾਨਕ ਜੀ ਦੇ ਸਾਡੇ ਦਰਸ਼ਨ ਕਰਨ ਆ ਰਹੇ ਆ, ਸੱਚੇ ਪਾਤਸ਼ਾਹ ਖੁਦ ਚੱਲ ਕੇ ਗਏ ਸੀ, ਇੰਨੀ ਨਿਮਰਤਾ ਸੀ। ਅੱਗੋਂ ਬਾਬਾ ਸ੍ਰੀ ਚੰਦ ਜੀ ਦਾ ਸਵਾਗਤ ਕੀਤਾ। ਗੁਰੂ ਮਹਾਰਾਜ ਨੇ ਇੱਕ ਸੁੰਦਰ ਘੋੜਾ 500 ਰੁਪਈਏ ਭੇਟ ਕੀਤੇ, ਉੱਚੇ ਸਥਾਨ ਤੇ ਬਿਠਾਇਆ, ਆਪ ਨੀਵੇਂ ਸਥਾਨ ਤੇ ਬੈਠੇ ਸੀ। ਬਾਬਾ ਸ੍ਰੀ ਚੰਦ ਮਹਾਰਾਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੂੰ ਪਰਖਣ ਵਾਸਤੇ ਬੋਲੇ, ਤੁਸੀਂ ਇੰਨਾ ਵੱਡਾ ਦਾੜਾ ਕਿਉਂ ਵਧਾਇਆ ਹੈ? ਉਦੋਂ ਫਿਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਜੋ ਉੱਤਰ ਦਿੱਤਾ ਕਿ ਆਪ ਜੈਸੇ ਮਹਾਂਪੁਰਖਾਂ ਦੇ ਚਰਨ ਝਾੜਨ ਵਾਸਤੇ ਵਧਾਇਆ ਹੈ। ਇਤਨੀ ਨਿਮਰਤਾ ਦੇਖ ਕੇ ਬਾਬਾ ਸ੍ਰੀ ਚੰਦ ਜੀ ਨੇ ਆਖਿਆ ਸੀ, ਬਿਲਕੁਲ ਆਪ ਜੀ ਨੇ ਗੁਣਾਂ ਕਰਕੇ ਇਹ ਗੱਦੀ ਪ੍ਰਾਪਤ ਕੀਤੀ ਹੈ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ, ਆਪ ਜੀ ਦੀ ਇਹ ਨਿਮਰਤਾ ਕਰਕੇ ਆਪ ਸਭ ਕੁਝ ਲੈ ਗਏ ਹੋ। ਬਾਬਾ ਸ੍ਰੀ ਚੰਦ ਜੀ ਬੋਲੇ ਸੀ, ਕਹਿੰਦੇ ਗੁਰੂ ਅੰਗਦ ਦੇਵ ਜੀ ਪਾਤਸ਼ਾਹ ਜੀ ਨੇ ਆਪਣੀ ਸੇਵਾ ਕਰਕੇ ਗੱਦੀ ਪਾਈ ਆ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਇਹ ਗੱਦੀ ਪਾਈ ਸੇਵਾ ਕਰਕੇ, ਤੁਸੀਂ ਪ੍ਰੇਮ ਕਰਕੇ ਪਾਈ ਹੈ। ਤੁਹਾਡੀ ਮਹਿਮਾ ਵਾਕਈ ਵੱਡੀ ਆ, ਕਿਵੇਂ ਕਹੀਏ, ਤੁਹਾਡੇ ਸਰੋਵਰ ਦੇ ਵਿੱਚ ਜਿਹੜਾ ਵੀ ਇਸ਼ਨਾਨ ਕਰੇਗਾ, ਭਾਵੇਂ ਪਾਪੀ ਹੋਵੇ, ਉਹ ਮੁਕਤ ਹੋ ਜਾਵੇਗਾ। ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ। ਇਸ ਤਰ੍ਹਾਂ ਬਾਬਾ ਸ੍ਰੀ ਚੰਦ ਜੀ ਨੇ ਅਸੀਸ ਵਰ ਦਿੱਤਾ ਸੀ। ਬਾਬਾ ਸ੍ਰੀ ਚੰਦ ਜੀ ਇਹ ਸਾਰੀਆਂ ਗੱਲਾਂ ਕਰਕੇ, ਵਿਚਾਰਾਂ ਕਰਕੇ ਆਪਣੇ ਨਗਰ ਵਾਪਸ ਆ ਗਏ ਸੀ। ਬਾਬਾ ਸ੍ਰੀ ਚੰਦ ਜੀ ਬਹੁਤ ਸ਼ਾਂਤ ਸੁਭਾਅ ਵਾਲੇ, ਸਾਰਿਆਂ ਦੇ ਦੁੱਖਾਂ ਨੂੰ ਖਤਮ ਕਰਨ ਵਾਲੇ, ਕਿਉਂਕਿ ਬਾਬਾ ਜੀ ਦੇ ਨਾਮ ਦੇ ਵਿੱਚ ਹੀ ਬੜੀ ਸ਼ਕਤੀ ਹੈ। ਬਾਬਾ ਜੀ ਮਹਾਰਾਜ ਦੀ ਜ਼ਿੰਦਗੀ ਦੇ ਵਿੱਚ ਬੇਅੰਤ ਕੌਤਕ ਉਹਨਾਂ ਦੀ ਜਨਮ ਕਥਾ ਵਿੱਚ ਆਉਂਦੇ ਆ। ਬਾਬਾ ਜੀ ਦੇ ਬਚਪਨ ਦੇ ਵਿੱਚ ਉਹਨਾਂ ਦਾ ਸੁਭਾਅ ਅੱਖਾਂ ਮੀਟ ਕੇ ਸਾਧੂਆਂ ਦੇ ਵਾਂਗ ਬੈਠਣਾ, ਦੂਰੋਂ ਨੇੜੋਂ ਜਿਹਨੇ ਵੀ ਚੱਲ ਕੇ ਆਉਣਾ ਤੇ ਬਾਬਾ ਜੀ ਨੇ ਉਹਨਾਂ ਨੂੰ ਦਰਸ਼ਨ ਦੇਣੇ। ਇਸ ਤਰ੍ਹਾਂ ਬਾਬਾ ਜੀ ਤੋਂ ਬਹੁਤ ਲੋਕ ਖੁਸ਼ੀਆਂ ਪ੍ਰਾਪਤ ਕਰਦੇ ਸੀ। ਤਾਂ ਇੱਕ ਦਿਨ ਕੀ ਹੋਇਆ, ਬਾਬਾ ਜੀ ਦੇ ਕੋਲ ਇੱਕ ਬ੍ਰਹਮਚਾਰੀ ਆਇਆ। ਉਹ ਬ੍ਰਹਮਚਾਰੀ ਨੇ ਬਾਬਾ ਜੀ ਨੂੰ ਪੁੱਛਿਆ ਕਿ ਇਨਸਾਨ ਦੇ ਵਾਸਤੇ ਸਭ ਤੋਂ ਅਮੋਲਕ ਵਸਤੂ ਕਿਹੜੀ ਆ, ਭਾਵ ਬੰਦੇ ਦੇ ਵਾਸਤੇ ਸਾਰਿਆਂ ਨਾਲੋਂ ਕੀਮਤੀ ਚੀਜ਼ ਕਿਹੜੀ ਹੁੰਦੀ, ਕਿਰਪਾ ਕਰਕੇ ਦੱਸੋ। ਉਦੋਂ ਬਾਬਾ ਜੀ ਮਹਾਰਾਜ ਜਵਾਬ ਦਿੰਦੇ ਨੇ ਕਿ ਬੰਦੇ ਕੋਲ ਸਭ ਤੋਂ ਕੀਮਤੀ ਕੋਈ ਚੀਜ਼ ਹੈ ਤਾਂ ਉਹ ਹੈ ਮਨੁੱਖਾ ਜਨਮ। ਬੰਦੇ ਕੋਲ ਭਾਵੇਂ ਜਿੰਨੀ ਮਰਜ਼ੀ ਦੌਲਤ ਹੋਵੇ, ਬੰਦੇ ਨੂੰ ਇਸ ਗੱਲ ਦੇ ਬਾਰੇ ਪਤਾ ਨਹੀਂ ਕਿ ਬੰਦੇ ਕੋਲ ਕੀਮਤੀ ਚੀਜ਼ ਕੀ ਹੈ। ਸਭ ਤੋਂ ਇਨਸਾਨ ਨੂੰ 84 ਲੱਖ ਜੂਨਾਂ ਭੋਗਣ ਤੋਂ ਬਾਅਦ ਇਹ ਮਨੁੱਖਾ ਦੇਹ ਮਿਲਿਆ।
ਇਹ ਮਾਨਸ ਦੇਹੀ ਵਾਰ-ਵਾਰ ਨਹੀਂ ਮਿਲਦੀ, ਕਿਸਮਤ ਦੇ ਨਾਲ ਇਹ ਹੱਥ ਆਉਂਦੀ ਆ। ਦੇਵਤੇ ਵੀ ਇਹਨੂੰ ਲੋਚਦੇ, ਇਸ ਦੇਹੀ ਕੋ ਸਿਮਰੈ ਦੇਵ। ਇਸ ਕਰਕੇ ਬਾਬਾ ਜੀ ਕਹਿੰਦੇ ਭਾਈ ਸਾਨੂੰ ਇਹ ਜਿਹੜੀ ਮਿਲੀ ਹੋਈ ਮਨੁੱਖਾ ਦੇਹੀ ਆ, ਇਹਦੀ ਕਦਰ ਕਰਨੀ ਚਾਹੀਦੀ ਆ। ਹੁਣ ਜਦੋਂ ਬਾਬਾ ਜੀ ਨੇ ਪਹਿਲੇ ਸਵਾਲ ਦਾ ਜਵਾਬ ਦਿੱਤਾ ਹੈ, ਉਹਨੇ ਅਗਲਾ ਸਵਾਲ ਪੁੱਛਿਆ ਕਿ ਗ੍ਰਹਿਸਤੀ ਵਾਸਤੇ ਕਿਹੜੀਆਂ ਗੱਲਾਂ ਜ਼ਰੂਰੀ ਹੁੰਦੀਆਂ ਨੇ। ਉਦੋਂ ਬਾਬਾ ਜੀ ਨੇ ਆਖਿਆ ਕਿ ਜ਼ਿੰਦਗੀ ਦੇ ਵਿੱਚ ਦੇਹ ਅਰੋਗਤਾ ਬੜੀ ਜ਼ਰੂਰੀ ਆ, ਤੇ ਦੂਜਾ ਸਬਰ ਤੇ ਸੰਤੋਖ ਨਾਲ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਆ। ਇਹ ਸਭ ਤੋਂ ਵੱਡੀ ਦੌਲਤ ਆ। ਘਰ ਦੇ ਵਿੱਚ ਜਿੰਨਾ ਕੁ ਧਨ ਹੋਵੇ, ਅੰਨ ਹੋਵੇ, ਜ਼ਿੰਦਗੀ ਆਰਾਮ ਨਾਲ ਚੱਲਦੀ ਰਹੇ। ਜ਼ਿੰਦਗੀ ਦੇ ਵਿੱਚ ਜੇ ਸਬਰ ਹੋਵੇ, ਸੰਤੋਖ ਹੋਵੇ, ਤੇ ਬੰਦੇ ਨੂੰ ਕਦੇ ਘਾਟਾ ਨਹੀਂ ਪੈਂਦਾ। ਬਿਨਾਂ ਸੰਤੋਖ ਤੋਂ ਰੱਜ ਨਹੀਂ ਆਉਂਦਾ। ਦੇਹ ਅਰੋਗਤਾ ਵੀ ਬਹੁਤ ਜ਼ਰੂਰੀ ਹੈ। ਤੁਸੀਂ ਵੇਖੋ, ਜੇ ਕਿਸੇ ਨੂੰ ਕੋਈ ਬਿਮਾਰੀ ਆ ਜੇ, ਜ਼ਿੰਦਗੀ ਭਰ ਦੀ ਕਮਾਈ ਲੱਗ ਜਾਂਦੀ ਆ ਉਹ ਬਿਮਾਰੀ ਨੂੰ ਠੀਕ ਕਰਨ ਵਾਸਤੇ। ਤੇ ਕਈਆਂ ਨਾਲ ਤਾਂ ਐਵੇਂ ਹੁੰਦਾ, ਪੈਸੇ ਵੀ ਲੱਗ ਜਾਂਦੇ ਆ, ਪਰ ਬਿਮਾਰੀ ਵੀ ਨਹੀਂ ਉਹ ਠੀਕ ਹੁੰਦੀ, ਇਲਾਜ ਵੀ ਨਹੀਂ ਸਹੀ ਢੰਗ ਨਾਲ ਹੁੰਦਾ। ਇਸ ਕਰਕੇ ਦੇਹ ਅਰੋਗਤਾ ਤਾਂ ਬਹੁਤ ਜ਼ਰੂਰੀ ਹੋ ਜਾਂਦੀ ਆ, ਫਿਰ ਜ਼ਿੰਦਗੀ ਵਧੀਆ ਚੱਲਦੀ ਆ। ਪਰ ਨਾਲ ਦੇਹ ਅਰੋਗਤਾ ਦੀ ਕੀਮਤ ਵੀ ਪਤਾ ਹੋਣੀ ਚਾਹੀਦੀ ਆ। ਜਿਵੇਂ ਬੰਦਾ ਪੈਸਾ ਹੀ ਮੰਗਦਾ ਰਹਿੰਦਾ ਰੱਬ ਕੋਲੋਂ, ਕਦੀ ਇਹ ਨਹੀਂ ਧਿਆਨ ਦਿੰਦਾ ਕਿ ਮੇਰੀ ਤਾਂ ਦੇਹ ਅਰੋਗ ਹੈ, ਮੇਰੀ ਦੇਹ ਨੂੰ ਤਾਂ ਕੋਈ ਰੋਗ ਨਹੀਂ। ਜੇ ਰੋਗ ਨਹੀਂ ਤਾਂ ਗੁਰੂ ਕੋਲ ਸ਼ੁਕਰਾਨਾ ਵੀ ਕਰੇ। ਤਾਂ ਅਗਲਾ ਸਵਾਲ ਉਹ ਬ੍ਰਹਮਚਾਰੀ ਨੇ ਪੁੱਛਿਆ, ਬਾਬਾ ਜੀ ਕੋਈ ਇਨਸਾਨ ਧਾਰਮਿਕ ਕਿਵੇਂ ਬਣ ਸਕਦਾ ਹੈ? ਤਾਂ ਬਾਬਾ ਜੀ ਨੇ ਦੱਸਿਆ ਸੀ ਕਿ ਬੰਦਾ ਕੰਮਕਾਰ ਕਰਨ ਦੇ ਨਾਲ ਨਾਲ ਧਾਰਮਿਕ ਗ੍ਰੰਥ, ਧਾਰਮਿਕ ਪੁਸਤਕਾਂ ਵੀ ਜੇਕਰ ਪੜ੍ਹੇ, ਸੰਤਾਂ, ਸਾਧੂਆਂ, ਮਹਾਂਪੁਰਖਾਂ ਦੀ ਸੰਗਤ ਵੀ ਕਰੇ। ਬਾਬਾ ਜੀ ਕਹਿੰਦੇ ਜਿਹੜੇ ਘਰ ਦੇ ਵਿੱਚ ਬੱਚੇ ਨੇ ਉਹਨਾਂ ਨੂੰ ਕਿਸੇ ਤੋਂ ਸਿੱਖਣਾ ਹੈ, ਮਾਤਾ ਪਿਤਾ ਤੋਂ ਹੀ ਸਿੱਖਣਾ। ਤੇ ਜੇ ਮਾਤਾ ਪਿਤਾ ਧਾਰਮਿਕ ਗ੍ਰੰਥ ਪੜ੍ਹਨਗੇ, ਧਾਰਮਿਕ ਕਿਤਾਬਾਂ ਪੜ੍ਹਨਗੇ, ਚੰਗੀ ਸਿੱਖਿਆ ਲੈਣਗੇ, ਗੁਰੂ ਸਾਹਿਬ ਜੀ ਦੇ ਨਾਲ ਜੁੜਨਗੇ, ਤਾਂ ਬੱਚੇ ਵੀ ਤਾਂ ਗੁਰੂ ਸਾਹਿਬ ਜੀ ਦੇ ਨਾਲ ਜੁੜਨਗੇ, ਅਕਾਲ ਪੁਰਖ ਦੇ ਨਾਲ ਜੁੜਨਗੇ। ਕਿਉਂਕਿ ਬੱਚੇ ਆਪਣੇ ਮਾਤਾ ਪਿਤਾ ਤੋਂ ਹੀ ਸਿੱਖਦੇ ਆ, ਜੋ ਕਰਦੇ ਆ ਉਹਨਾਂ ਪਿੱਛੇ ਲੱਗ ਕੇ ਉਹ ਕਰਦੇ ਆ। ਇਸ ਕਰਕੇ ਜੇ ਮਾਤਾ ਪਿਤਾ ਗਲਤ ਰਸਤੇ 'ਤੇ ਹੋਣ, ਬਹੁਤਾਤ ਦੇ ਵਿੱਚ ਬਹੁਤੀ ਵਾਰ ਦੇਖਿਆ ਗਿਆ ਬੱਚੇ ਵੀ ਗਲਤ ਰਸਤੇ 'ਤੇ ਪੈ ਜਾਂਦੇ ਆ। ਪਰ ਜੇ ਮਾਤਾ ਪਿਤਾ ਗੁਰੂ ਵਾਲੇ ਹੋਣ, ਉਹਨਾਂ ਵਿੱਚ ਚੰਗੇ ਸੰਸਕਾਰ ਹੋਣ, ਤਾਂ ਉਹਨਾਂ ਦੇ ਬੱਚੇ ਵੀ ਚੰਗੇ ਪਾਸੇ ਲੱਗ ਜਾਂਦੇ ਆ, ਉਹਨਾਂ ਦਾ ਜੀਵਨ ਬਣ ਜਾਂਦਾ ਹੈ। ਸੋ ਬਾਬਾ ਜੀ ਕਹਿੰਦੇ ਬੱਚੇ ਦੇ ਪਹਿਲੇ ਉਸਤਾਦ ਗੁਰੂ ਪਿਤਾ ਜੀ ਜੋ ਕਹਿੰਦੇ ਆ, ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੈ ਮਾਏ ਬਾਪ ਕੀ ਸੁੱਧ। ਇਸ ਕਰਕੇ ਉਹ ਮਾਤਾ ਪਿਤਾ ਹੁੰਦੇ ਆ। ਸੋ ਮਾਤਾ ਪਿਤਾ ਗ੍ਰਹਿਸਤੀ ਜੀਵਨ ਦੇ ਵਿੱਚ ਧਾਰਮਿਕ ਕਿਤਾਬਾਂ ਪੜ੍ਹਨ, ਤੇ ਇਹ ਜਿਹੜੀ ਆਦਤ ਆਪਣੇ ਬੱਚਿਆਂ ਨੂੰ ਵੀ ਪਾ ਦੇਣ, ਧਾਰਮਿਕ ਗ੍ਰੰਥਾਂ ਦਾ ਅਧਿਐਨ ਕਰਨ ਦੇ ਨਾਲ, ਸਾਧੂ ਸੰਤਾਂ ਦੀ ਸੰਗਤ ਕਰਨ ਦੇ ਨਾਲ ਬੱਚੇ ਜਿਹੜੇ ਉਹਨਾਂ 'ਤੇ ਚੰਗਾ ਅਸਰ ਪਵੇਗਾ। ਅਸਲ ਵਿੱਚ ਬਾਬਾ ਜੀ ਨੇ ਜੋ ਇਹ ਦੱਸਿਆ ਹੈ ਕਿ ਧਾਰਮਿਕ ਕਿਵੇਂ ਬਣਿਆ ਜਾਂਦਾ ਹੈ, ਇਹ ਅੱਜ ਦੀ ਪੀੜ੍ਹੀ ਇਹਨਾਂ ਗੱਲਾਂ ਤੋਂ ਦੂਰ ਹੋ ਗਈ ਹੈ। ਉਹਨਾਂ ਨੇ ਜੀਵਨ ਜਾਂਚ ਦੱਸ ਦਿੱਤੀ ਆ, ਇੱਕ ਇੱਕ ਪ੍ਰਸ਼ਨ ਪੁੱਛਿਆ ਹੈ, ਇੱਕ ਇੱਕ ਦਾ ਜਵਾਬ ਬਾਬਾ ਜੀ ਨੇ ਦੇ ਦਿੱਤਾ ਹੈ। ਇਸ ਤਰ੍ਹਾਂ ਜੋ ਆਇਆ ਹੋਇਆ ਉਹ ਬ੍ਰਹਮਚਾਰੀ ਸੀ, ਉਹਦੀ ਤਸੱਲੀ ਹੋਈ ਆ। ਉਹਨੇ ਬਾਬਾ ਜੀ ਨੂੰ ਮੱਥਾ ਟੇਕਿਆ ਤੇ ਵਾਪਸ ਚਲਾ ਗਿਆ। ਤੇ ਬਾਬਾ ਜੀ ਦਾ ਇੱਕ ਬਚਨ, ਜਿਸ ਦੇ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੀ ਭਲਾ। ਜਿਹਦੇ ਅੰਦਰ ਕਿਸੇ ਬੇਗਾਨੇ ਬੰਦੇ ਨੂੰ ਦੇਖ ਕੇ ਈਰਖਾ ਪੈਦਾ ਹੁੰਦੀ ਹੈ, ਜ਼ਿੰਦਗੀ ਵਿੱਚ ਉਹ ਕਦੇ ਖੁਸ਼ ਨਹੀਂ ਹੋ ਸਕਦਾ। ਇਹੀ ਸਤਿਗੁਰੂ ਦੀ ਬਾਣੀ ਕਹਿੰਦੀ ਆ, ਕਿਸੇ ਦੀ ਖੁਸ਼ੀ ਵਿੱਚ ਜੇ ਅਸੀਂ ਖੁਸ਼ ਹੋ ਜਾਂਗੇ ਫਿਰ ਰੱਬ ਸਾਨੂੰ ਹੋਰ ਖੁਸ਼ੀਆਂ ਦੇ ਦੇਵੇਗਾ। ਤਾਂ ਇਹ ਅੱਜ ਦੇ ਲੋਕ ਇੱਕ ਦੂਜੇ ਨੂੰ ਦੇਖ ਕੇ ਬਹੁਤ ਈਰਖਾ ਕਰਦੇ ਆ, ਉਹਨਾਂ ਨੂੰ ਇਹ ਸਿੱਖਿਆ ਲੈਣੀ ਚਾਹੀਦੀ। ਇਸ ਤਰ੍ਹਾਂ ਬਾਬਾ ਜੀ ਨੇ ਆਕਾਸ਼ ਦੇ ਵਿੱਚ ਆਪਣੀ ਬਾਂਹ 20 ਮੀਲ ਲੰਬੀ ਕਿਉਂ ਕੀਤੀ, ਕਿਵੇਂ ਫਿਰ ਇਹ ਸਾਰਾ ਲੇਖਾ ਜੋਖਾ ਦੇਣ ਲਈ ਬਾਬਾ ਲਖਮੀ ਦਾਸ ਜੀ ਉਹ ਸੰਸਾਰ ਛੱਡ ਕੇ ਤੇ ਫਿਰ ਉਹ ਸੱਚਖੰਡ ਗਏ ਆ। ਤੇ ਉਸ ਤੋਂ ਬਾਅਦ ਬਾਬਾ ਜੀ ਦੀਆਂ ਜੀਵਨ ਝਲਕੀਆਂ ਆਪ ਜੀ ਨੇ ਸਰਵਣ ਕੀਤੀਆਂ। ਸ਼ੁਕਰਾਨਾ ਹੈ ਵਾਹਿਗੁਰੂ ਦਾ।